ਭਾਈ ਗੁਰਦਾਸ ਜੀ ਦੇ ਜ਼ਮਾਨੇ 'ਚ ਹੀ ਸਿੱਖ ਕਹਿਣ ਲੱਗ ਪਏ ਸਨ, ਭਾਈ ਜੀ ਤੁਹਾਡੇ ਬੋਲ ਤੇ ਕੁੰਜੀ ਨੇ, ਸ਼ਬਦਾਂ ਨੂੰ ਖੋਲ੍ਹਦੇ ਨੇ, ਖੋਲ੍ਹਦੇ ਨੇ। ਦੋ ਸਵਈਏ ਮੈਂ ਤੁਹਾਡੇ ਸਾਹਮਣੇ ਰੱਖਾਂ ਔਰ ਇਹਦੇ 'ਚ ਭਾਈ ਗੁਰਦਾਸ ਜੀ ਦੀ ਬੜੀ ਭਾਰੀ ਨਿਰਮਾਣਤਾ ਵੀ ਪ੍ਰਗਟ ਹੁੰਦੀ ਹੈ, ਵਿਨਮਰਤਾ। ਪਹਿਲਾ ਸਵਈਆ, ਰੂਪਹੀਨ ਕੁਲਹੀਨ ਗੁਣਹੀਨ ਗਿਆਨਹੀਨ ਸੋਭਾਹੀਨ ਭਾਗਹੀਨ ਤਪਹੀਨ ਬਾਵਰੀ। ਇੱਕ ਪੰਕਤੀ। ਹੇ ਪ੍ਰਭੂ, ਆਪਣੇ ਕੋਲ ਇਸ ਤਰ੍ਹਾਂ ਦਾ ਕੋਈ ਰੂਪ ਵੀ ਨਹੀਂ ਕਿ ਰੂਪ ਕਰਕੇ ਦੂਜੇ ਨੂੰ ਮੁਤਾਸਰ ਕਰੀਏ, ਤੈਨੂੰ ਮੁਤਾਸਰ ਕਰੀਏ। ਤੂੰ ਸਾਡੇ ਰੂਪ ਤੇ ਰੀਝੈਂ, ਐਸਾ ਰੂਪ ਵੀ ਕੋਈ ਨਹੀਂ। ਰੂਪਹੀਨ ਕੁਲਹੀਨ, ਆਪਣੀ ਕੋਈ ਕੁੱਲ ਜ਼ਾਤ ਵੀ ਉੱਚੀ ਨਹੀਂ ਹੈ। ਹੰਕਾਰ ਗੁਣਾਂ ਤੇ ਅਸਵਾਰ ਹੋ ਕੇ ਚੱਲਦਾ ਹੈ। ਸਾਡੀ ਮਾੜੀ ਮੋਟੀ ਜ਼ਾਤ ਨਹੀਂ, ਉੱਚੀ ਜ਼ਾਤ ਦੇ ਹਾਂ। ਫਿਰ ਰੂਪ ਦਾ ਵੀ ਬੜਾ ਭਾਰੀ ਹੰਕਾਰ ਹੁੰਦਾ ਹੈ। ਰੂਪਵੰਤ ਹੋਈ ਨਾਹੀ ਮੋਏ, ਪ੍ਰਭ ਕੀ ਜੋਤ ਜੋਤ ਸਗਲ ਘਟ ਸੋਏ। ਜੇ ਜਾਣੇ ਹਉ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਜਿਹਨੂੰ ਆਪਣੇ ਰੂਪ ਤੇ ਬੜਾ ਮਾਣ ਹੈ ਤੇ ਹੰਕਾਰ ਹੈ, ਮਹਾਰਾਜ ਕਹਿੰਦੇ ਨੇ ਬਿਸ਼ਟਾ ਦਾ ਕੀੜਾ ਬਣੇਗਾ। ਚਲਤ ਕਦ ਟੇਢੇ ਟੇਢੇ, ਅਸਤ ਚਰਮ ਬਿਸ਼ਟਾ ਕੇ ਮੂੰਦੇ, ਦੁਰਗੰਧ ਹੀ ਕੇ ਬੇਡੇ। ਕਿਉਂ ਇਤਨਾ ਜੋਬਨ ਦਾ ਹੰਕਾਰ ਪਿਆ ਕਰਨਾ? ਹੰਕਾਰ ਰੂਪ ਤੇ, ਰੰਗ ਤੇ, ਕੁਲ ਤੇ, ਧਨ ਤੇ, ਸੰਪਦਾ ਤੇ, ਸ਼ਕਤੀ ਤੇ, ਗੁਣਾਂ ਦੇ ਆਸਰੇ ਤੇ ਹੰਕਾਰ ਵੱਧਦਾ ਹੈ ਮਨੁੱਖ ਦਾ। ਔਗਣਾਂ ਦੇ ਉੱਤੇ ਹੰਕਾਰ ਚੱਲ ਹੀ ਨਹੀਂ ਸਕਦਾ। ਦੇਖੋ, ਇੱਕੋ ਉਦਾਹਰਣ ਦਿਆਂ। ਇੱਕ ਮਨੁੱਖ ਕਹਿ ਸਕਦਾ ਹੈ, ਮੈਂ ਮਾੜਾ ਮੋਟਾ ਦਾਨੀ ਨਹੀਂ, ਬਹੁਤ ਵੱਡਾ ਦਾਨੀ ਹਾਂ। ਪਰ ਇੱਕ ਮਨੁੱਖ ਕਿਸ ਤਰ੍ਹਾਂ ਕਹਿ ਸਕਦਾ ਹੈ, ਮੈਂ ਮਾੜਾ ਮੋਟਾ ਚੋਰ ਨਹੀਂ, ਬਹੁਤ ਵੱਡਾ ਚੋਰ ਹਾਂ। ਚੋਰੀ ਦਾ ਕੀ ਹੰਕਾਰ? ਗਿਆਨ ਤੇ ਹੰਕਾਰ ਹੋ ਸਕਦਾ ਹੈ, ਮੈਂ ਮਾੜਾ ਮੋਟਾ ਗਿਆਨੀ ਨਹੀਂ, ਬਹੁਤ ਵੱਡਾ ਗਿਆਨੀ ਹਾਂ। ਪਰ ਮੂਰਖਤਾ ਦਾ ਕੀ ਹੰਕਾਰ? ਮਨੁੱਖ ਕਹਿ ਸਕਦਾ ਕਿ ਮੈਂ ਮਾੜਾ ਮੋਟਾ ਮੂਰਖ ਨਹੀਂ, ਬਹੁਤ ਵੱਡਾ ਮੂਰਖ ਹਾਂ। ਹਮੇਸ਼ਾ ਹੰਕਾਰ ਗੁਣਾਂ ਤੇ ਅਸਵਾਰ ਹੋ ਕੇ ਚੱਲਦਾ ਹੈ। ਭਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਹੈ ਨਹੀਂ ਕੋਈ ਗੁਣ। ਰੂਪਹੀਨ ਕੁਲਹੀਨ ਗੁਣਹੀਨ ਗਿਆਨਹੀਨ ਸੋਭਾਹੀਨ ਭਾਗਹੀਨ ਤਪਹੀਨ ਬਾਵਰੀ। ਇੱਕ ਪੰਕਤੀ ਦੇ ਚ ਇਤਨਾ ਕਹਿ ਦਿੱਤਾ ਹੈ। ਨਾ ਸਾਡੇ ਕੋਲ ਗੁਣ ਹੈ, ਨਾ ਸਾਡੇ ਕੋਲ ਗਿਆਨ, ਨਾ ਸਾਡੀ ਕੋਈ ਕੁਲ ਉੱਚੀ ਹੈ।
ਨਾ ਸਾਡੇ ਕੋਈ ਰੂਪ ਮਹਾਨ ਹੈ, ਰੂਪਹੀਨ, ਕੁਲਹੀਨ, ਗੁਣਹੀਨ, ਗਿਆਨਹੀਨ, ਸੋਭਾਹੀਨ, ਭਾਗਹੀਨ, ਤਪਹੀਨ ਬਾਵਰੀ। ਸਾਡੀ ਕੋਈ ਪ੍ਰਾਲਬਧ ਵੀ ਇਤਨੀ ਵੱਡੀ ਨਹੀਂ ਕਿ ਤੂੰ ਮਿਲੇ, ਭਾਗ ਵੀ ਐਸੇ ਨਹੀਂ ਨੇ, ਫਿਰ ਸਾਡੇ ਕੋਲ ਤਪ ਵੀ ਕੋਈ ਨਹੀਂ, ਜਪ ਵੀ ਕੋਈ ਨਹੀਂ, ਜਿਸ ਕਰਕੇ ਤੈਨੂੰ ਪ੍ਰਾਪਤ ਕਰ ਸਕੀਏ। ਇਹ ਪੰਕਤੀ ਇੱਕ ਬੜੀ ਸਾਰਥਿਕ ਹੈ। ਅਗਲੀਆਂ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਾਂ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ। ਵੇਖ ਸਕੀਏ ਪ੍ਰਭੂ ਆਪਣੇ ਕੋਲ ਅੱਖਾਂ ਹੀ ਕੋਈ ਨਹੀਂ, ਸੁਣ ਸਕੀਏ ਸਾਡੇ ਕੋਲ ਕੰਨ ਹੀ ਕੋਈ ਨਹੀਂ, ਬੋਲ ਸਕੀਏ ਇਹ ਪ੍ਰਭੂ ਆਪਣੇ ਕੋਲ ਜ਼ਬਾਨ ਹੀ ਕੋਈ ਨਹੀਂ। ਦ੍ਰਿਸ਼ਟ ਦਰਸ਼ਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ। ਤੈਨੂੰ ਸਮਝ ਸਕੀਏ ਸਾਡੇ ਕੋਲ ਅਕਲ ਵੀ ਕੋਈ ਨਹੀਂ, ਫਿਰ ਹੱਥ ਵੀ ਟੁੰਡੇ ਨੇ, ਪੈਰ ਵੀ ਲੰਗੜੇ ਨੇ, ਚੱਲ ਸਕੀਏ ਪੈਰ ਵੀ ਕੋਈ ਨਹੀਂ, ਕਰ ਸਕੀਏ ਹੱਥ ਵੀ ਕੋਈ ਨਹੀਂ। ਇਹ ਦੂਜੀ ਪੰਕਤੀ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ। ਪ੍ਰੀਤਹੀਨ ਰੀਤਹੀਨ, ਭਾਇ ਬੈ ਪ੍ਰਤੀਤਹੀਨ, ਚਿੱਤਹੀਨ ਬਿੱਤਹੀਨ, ਸਹਿਜ ਸੁਭਾਵਰੀ। ਹੇ ਪ੍ਰਭੂ, ਹਿਰਦੇ 'ਚ ਤੇਰੀ ਪ੍ਰੀਤ ਵੀ ਕੋਈ ਨਹੀਂ, ਫਿਰ ਤੇਰੇ ਤੇ ਵਿਸ਼ਵਾਸ ਵੀ ਕੋਈ ਨਹੀਂ, ਪ੍ਰਤੀਤ ਵੀ ਕੋਈ ਨਹੀਂ, ਭਰੋਸਾ ਵੀ ਕੋਈ ਨਹੀਂ। ਮਨ ਡੋਲਦਾ ਹੈ, ਭਰੋਸਾ ਟੁੱਟ ਜਾਂਦਾ ਹੈ। ਨਾ ਹਿਰਦੇ 'ਚ ਤੇਰੇ ਵਾਸਤੇ ਪ੍ਰੀਤ ਹੈ, ਨਾ ਤੇਰੇ ਤੇ ਕੋਈ ਪੂਰਾ ਭਰੋਸਾ ਹੈ। ਪ੍ਰੀਤਹੀਨ ਰੀਤਹੀਨ, ਭਾਇ ਬੈ ਪ੍ਰਤੀਤਹੀਨ, ਚਿੱਤਹੀਨ ਬਿੱਤਹੀਨ, ਸਹਿਜ ਸੁਭਾਵਰੀ। ਤੇਰਾ ਚਿੰਤਨ ਕਰ ਸਕੀਏ ਸਾਡੇ ਕੋਲ ਯਾਦ ਸ਼ਕਤੀ ਕੋਈ ਨਹੀਂ, ਚੇਤਾ ਹੀ ਕੋਈ ਨਹੀਂ, ਕੋਈ ਸਮਰੱਥਾ ਹੀ ਕੋਈ ਨਹੀਂ, ਤੇ ਸਾਡਾ ਕੋਈ ਸਹਿਜ ਸੁਭਾਅ ਵੀ ਨਹੀਂ ਹੈ, ਸਾਡੇ ਕੋਲ ਸ਼ਾਂਤੀ ਵੀ ਨਹੀਂ, ਗਹਿਰਾਈ ਵੀ ਨਹੀਂ, ਦੂਰ ਦ੍ਰਿਸ਼ਟੀ ਵੀ ਨਹੀਂ। ਇਹ ਤੀਜੀ ਪੰਕਤੀ। ਪ੍ਰੀਤਹੀਨ ਰੀਤਹੀਨ, ਭਾਇ ਬੈ ਪ੍ਰਤੀਤਹੀਨ, ਚਿੱਤਹੀਨ ਬਿੱਤਹੀਨ, ਸਹਿਜ ਸੁਭਾਵਰੀ। ਅੰਗ ਅੰਗਹੀਨ ਧੀਨਾ ਧੀਨ ਪ੍ਰਾਚੀਨ ਲਗ, ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ। ਹੇ ਪ੍ਰਭੂ, ਤੇਰੇ ਚਰਨ ਕਿਸ ਤਰ੍ਹਾਂ ਪ੍ਰਾਪਤ ਹੋਵਣ? ਅੰਗ ਅੰਗ ਤੇ ਟੁੱਟਿਆ ਪਿਆ, ਨਾ ਪੈਰ ਨੇ, ਨਾ ਹੱਥ ਨੇ, ਨਾ ਅੱਖਾਂ ਨੇ, ਨਾ ਕੰਨ ਨੇ, ਨਾ ਜ਼ਬਾਨ ਹੈ।
ਗੁਸਤਾਖੀ ਮਾਫ, ਨਾ ਮਨੁੱਖ ਵੇਖ ਸਕੇ, ਨਾ ਸੁਣ ਸਕੇ, ਨਾ ਬੋਲ ਸਕੇ, ਨਾ ਚੱਲ ਸਕੇ, ਨਾ ਕਰ ਸਕੇ, ਪੱਥਰ ਤੇ ਮਨੁੱਖ ਦੇ ਵਿੱਚ ਕੀ ਫਰਕ ਹੈ? ਕੀ ਫਰਕ ਹੈ? ਸਰੀਰ ਕਰਕੇ ਮਨੁੱਖ ਸਭ ਕੁਝ ਹੋਵੇਗਾ, ਧਰਮ ਕਰਕੇ ਪੱਥਰ ਦਾ ਪੱਥਰ ਹੈ। ਗੁਸਤਾਖੀ ਮਾਫ, ਇਸ ਸ਼ਬਦ ਦੇ ਜੋ ਅਰਥ ਨੇ ਭਾਈ ਗੁਰਦਾਸ ਜੀ ਦੇ, ਮੈਂ ਤੁਹਾਡੇ ਸਾਹਮਣੇ ਕਰ, ਪੱਥਰ ਦੇ ਪੱਥਰ ਹੈ। ਨਾ ਪਰਮਾਤਮਾ ਦਿਖਾਈ ਦਿੰਦਾ, ਨਾ ਸੁਣਾਈ ਦਿੰਦਾ, ਉਹਦਾ ਬੋਲ ਗੂੰਜਦਾ ਪਿਆ, ਬ੍ਰਹਮੰਡ ਦੇ ਵਿੱਚ ਕਿੱਥੇ ਸੁਣਾਈ ਦਿੰਦਾ? ਨਾ ਰਸਨਾ ਨੇ ਜਪ ਆਰੰਭ ਕੀਤਾ ਹੋਵੇ, ਨਾ ਉਹ ਦਿਖਾਈ ਦਿੰਦਾ ਹੋਵੇ, ਨਾ ਉਹ ਸੁਣਾਈ ਦਿੰਦਾ ਹੋਵੇ, ਨਾ ਸੁਰਤ ਚੱਲੀ ਹੋਵੇ, ਨਾ ਉਹਦਾ ਦਾਮਨ ਹੱਥ ਦੇ 'ਚ ਹੋਵੇ, ਤਾਂ ਖੇਡ ਤੇ ਖਤਮ। ਦੂਜਾ ਸਵਈਆ ਭਾਈ ਗੁਰਦਾਸ ਜੀ ਦਾ, ਉਹ ਵੀ ਕਾਬਲੇ ਸ਼ੁਨੀਦ ਹੈ, ਸੁਣਨ ਵਾਲਾ ਹੈ। ਭਾਈ ਜੀ ਕਹਿੰਦੇ ਨੇ, ਤੈਨੂੰ ਵੇਖ ਸਕੀਏ ਆਪਣੇ ਕੋਲ ਅੱਖਾਂ ਕੋਈ ਨਹੀਂ, ਤੇ ਜਿਹੜੀਆਂ ਅੱਖਾਂ ਹੈਗੀਆਂ ਨੇ ਇਹਦੇ ਨਾਲ ਤੂੰ ਦਿਖਾਈ ਨਹੀਂ ਦਿੰਦਾ, ਨਹੀਂ ਦਿਖਾਈ ਦਿੰਦਾ। ਇਹ ਤੇ ਸਾਰਿਆਂ ਕੋਲ ਨੇ, ਇਹ ਤੇ ਪਸ਼ੂਆਂ ਕੋਲ ਵੀ ਹੈਗੀਆਂ ਨੇ। ਬੜੀ ਕੀਮਤੀ ਗੱਲ, ਆਪਣੇ ਸਵਈਏ ਨੂੰ ਆਪ ਹੀ ਖੋਲੀ ਜਾਂਦੇ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਦੇ ਬੜੇ ਪ੍ਰਸੰਨ ਹੋਏ ਨੰਦ ਲਾਲ ਤੇ, ਤੇ ਕਹਿਣ ਲੱਗੇ, ਪੁਰਖਾ, ਅੱਜ ਅਸੀਂ ਤੇਰੀ ਝੋਲੀ ਦੇ ਵਿੱਚ ਕੁਝ ਪਾਣਾ, ਤੈਨੂੰ ਦੇਣਾ, ਦੇ ਕੇ ਸਾਨੂੰ ਬੜੀ ਖੁਸ਼ੀ ਮਿਲੇਗੀ। ਜਿਹੜਾ ਬਹੁਤ ਪਿਆਰਾ ਲੱਗੇ, ਬਹੁਤ ਪਿਆਰਾ ਲੱਗੇ, ਉਹਨੂੰ ਦੇ ਕੇ ਖੁਸ਼ੀ ਮਿਲਦੀ ਹੈ। ਜਿਹਦੇ ਨਾਲ ਬੜੀ ਘਿਰਣਾ ਹੋਵੇ, ਨਫ਼ਰਤ ਹੋਵੇ, ਉਹਦੇ ਕੋਲ ਖੋਹ ਕੇ ਖੁਸ਼ੀ ਮਿਲਦੀ ਹੈ। ਕਿਸੇ ਕੋਲ ਖੋਹ ਕੇ ਖੁਸ਼ੀ ਮਿਲਦੀ ਹੈ, ਕਿਸੇ ਨੂੰ ਦੇ ਕੇ ਖੁਸ਼ੀ ਮਿਲਦੀ ਹੈ। ਨਫ਼ਰਤ ਹੈ, ਘਿਰਣਾ ਹੈ, ਤਾਂ ਮਨੁੱਖ ਸੋਚਦਾ ਇਹਦਾ ਸੁੱਖ ਖੋਹ ਲਈਏ, ਇਹਦੀ ਇੱਜ਼ਤ ਖੋਹ ਲਈਏ, ਇਹਦੀ ਧਨ ਸੰਪਦਾ ਖੋਹ ਲਈਏ, ਇਹਦੀ ਮਾਣ ਮਰਿਆਦਾ ਖੋਹ ਲਈਏ, ਮੌਕਾ ਲੱਗ ਜਾਏ ਤੇ ਇਹਦੀ ਜਿੰਦ ਜਾਨ ਖੋਹ ਲਈਏ। ਖੋਹਣ ਨੂੰ ਜੀ ਕਰਦਾ ਹੈ। ਬਹੁਤ ਪਿਆਰਾ ਹੈ ਤੇ ਦੇਣ ਨੂੰ ਜੀ ਕਰਦਾ, ਇਹਨੂੰ ਸੁੱਖ ਦੇ ਦਈਏ, ਆਰਾਮ ਦੇ ਦਈਏ, ਮਾਨ ਸਨਮਾਨ ਦੇ ਦਈਏ, ਤੇ ਜੇ ਕਿਧਰੇ ਲੋੜ ਪੈ ਜਾਏ ਇਹਨੂੰ ਆਪਣੀ ਜਿੰਦ ਜਾਨ ਦੇ ਦਈਏ। ਦੇਣ ਨੂੰ ਵੀ ਜੀ ਕਰਦਾ ਹੈ, ਬਸ਼ਰਤੇ ਆਪਣਾ ਤੇ ਪਿਆਰਾ ਹੋਵੇ। ਖੋਹਣ ਨੂੰ ਵੀ ਜੀ ਕਰਦਾ ਹੈ, ਬਸ਼ਰਤੇ ਬੜੀ ਪ੍ਰਬਲ ਦੁਸ਼ਮਣੀ ਹੋਵੇ। ਸਤਿਗੁਰੂ ਕਹਿਣ ਲੱਗੇ, ਤੂੰ ਮੈਨੂੰ ਬਹੁਤ ਪਿਆਰਾ ਲੱਗਦਾ ਹੈ, ਬਹੁਤ ਪਿਆਰਾ ਲੱਗਦਾ, ਤੈਨੂੰ ਦੇਣ ਨੂੰ ਕੁਝ ਜੀ ਕਰਦਾ ਹੈ, ਪਰ ਐਸਾ ਨਾ ਹੋਵੇ ਮੈਂ ਉਹ ਦਿਆਂ ਜੋ ਤੇਰੀ ਲੋੜ ਹੀ ਨਾ ਹੋਵੇ। ਤੋ ਤੂੰ ਖੁਦ ਮੰਗ ਤੇ ਮੈਂ ਦਿਆਂ, ਮੈਨੂੰ ਖੁਸ਼ੀ ਹੋਵੇਗੀ। ਭਾਈ ਸਾਹਿਬ ਜੀ ਦੀ ਮੰਗ, ਭਾਈ ਸਾਹਿਬ ਭਾਈ ਨੰਦ ਲਾਲ, ਧਿਆਨ ਨਾਲ ਸੁਣਨਾ। ਹੱਥ ਜੋੜ ਕੇ ਭਾਈ ਨੰਦ ਲਾਲ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾ ਏ ਬਿਦੇ। ਐ ਮੇਰੇ ਇਲਾਹੀ, ਐ ਮੇਰੇ ਗੁਰੂ, ਜੇ ਦੇਣਾ ਹੈ ਤੇ ਉਹ ਅੱਖਾਂ ਦੇ ਜਿਹਦੇ ਨਾਲ ਰੱਬ ਦਿਖਾਈ ਦਿੰਦਾ, ਪ੍ਰਭੂ ਦਿਖਾਈ ਦਿੰਦਾ।
ਸਿਰ ਦੇ ਚ ਉਹ ਪਿਆਰ ਦੇ, ਉਹ ਇਸ਼ਕ ਦੇ, ਇੱਕ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ ਪਾਗਲ ਹੋ ਗਿਆ। ਅਜੇ ਤੇ ਮਹਾਰਾਜ ਲੋਕੀ ਮੈਨੂੰ ਕਵੀ ਕਹਿੰਦੇ ਨੇ, ਸ਼ਾਇਰ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ, ਗਿਆਨੀ ਕਹਿੰਦੇ ਨੇ, ਮੈਨੂੰ ਕਿਸੇ ਨੇ ਪਾਗਲ ਆਖਣਾ ਸ਼ੁਰੂ ਨਹੀਂ ਕੀਤਾ। ਅਕਲ ਤੋਂ ਜਿਹੜੇ ਅੱਗੇ ਲੰਘ ਜਾਂਦੇ ਨੇ, ਸੰਸਾਰ ਉਹਨਾਂ ਨੂੰ ਪਾਗਲ ਕਹਿੰਦਾ ਹੈ। ਅਕਲ ਤੋਂ ਜਿਹੜੇ ਥੱਲੇ ਚਲੇ ਜਾਂਦੇ ਨੇ, ਉਹਨਾਂ ਨੂੰ ਤੇ ਸੰਸਾਰ ਪਾਗਲ ਆਖੇਗਾ। ਪਰ ਅਕਲ ਤੋਂ ਜੋ ਅੱਗੇ ਚਲੇ ਜਾਂਦੇ ਨੇ, ਅਸੀਂ ਛੋੜਦੇ ਹਾਂ ਅਕਲ ਨੂੰ। ਸਰਹਦ ਅਕਲ ਸੇ ਗੁਜ਼ਰੇ ਤਬ ਪਹੁੰਚੇ। ਅਕਲ ਤੋਂ ਜਦ ਅੱਗੇ ਲੰਘੇ ਹਾਂ ਤਾਂ ਰੱਬ ਦੇ ਦਰ ਤੱਕ ਪਹੁੰਚਦੇ ਹਾਂ। ਅਕਲ ਨਾਲ ਥੋੜ੍ਹੀ ਜਿਹੀ ਰਸਤੇ ਦੀ ਸਮਝ ਤੇ ਆਉਂਦੀ ਹੈ, ਅਕਲ ਪ੍ਰਭੂ ਦੇ ਦਰ ਤੱਕ ਨਹੀਂ ਪਹੁੰਚਾਉਂਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਡਾਕਟਰ ਮੁਹੰਮਦ ਇਕਬਾਲ ਨੇ ਤੇ ਐਲਾਨੀਆ ਕਹਿ ਦਿੱਤਾ ਹੈ, ਤੇਰੇ ਸੀਨੇ ਮੇਂ ਦਮ ਹੈ ਦਿਲ ਨਹੀਂ ਹੈ, ਤੇਰਾ ਦਮ ਗਰਮ ਇਹ ਮਹਿਫਿਲ ਨਹੀਂ ਹੈ, ਨਿਕਲ ਜਾ ਅਕਲ ਸੇ ਆਗੇ ਕਿ ਇਹ ਨੂਰ ਚਿਰਾਗੇ ਰਾਹ ਹੈ ਮੰਜ਼ਿਲ ਨਹੀਂ ਹੈ। ਅਕਲ ਦੀ ਦੁਨੀਆ ਤੋਂ ਅੱਗੇ ਲੰਘ ਜਾ, ਇਹ ਰਸਤੇ ਦਾ ਦੀਵਾ ਜ਼ਰੂਰ ਹੈ, ਮੰਜ਼ਿਲ ਨਹੀਂ ਹੈ। ਥੋੜ੍ਹੀ ਜਿਹੀ ਰਸਤੇ ਦੀ ਸਮਝ ਜ਼ਰੂਰ ਪੈ ਜਾਂਦੀ ਹੈ, ਪਰ ਇਹ ਮੰਜ਼ਿਲ ਨਹੀਂ ਹੈ, ਘਰ ਨਹੀਂ ਹੈ। ਇਸ ਦੀਵੇ ਤੋਂ ਅੱਗੇ ਲੰਘ ਜਾ, ਇਸ ਅਕਲ ਤੋਂ ਅੱਗੇ ਲੰਘ ਜਾ। ਸੰਸਾਰ ਫਿਰ ਉਹਨਾਂ ਨੂੰ ਵੀ ਪਾਗਲ ਕਹਿੰਦਾ ਹੈ ਜੋ ਅਕਲ ਤੋਂ ਅੱਗੇ ਲੰਘ ਗਏ। ਸਾਰੇ ਬੇਦੀਆਂ ਨੇ ਕਹਿ ਦਿੱਤਾ, ਕੀ ਆਖਿਆ? ਕੋਈ ਕਹੇ ਭੂਤਨਾ ਕੋ ਕਹੇ ਬੇਤਾਲਾ, ਕੋਈ ਕਹੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ। ਇਹ ਤੇ ਪਾਗਲ ਹੋ ਗਿਆ, ਬੇਦੀ ਕਹਿਣ ਲੱਗ ਪਏ। ਸਿਰ ਦੇ ਚ ਉਹ ਪਿਆਰ ਦੇ ਕਿ ਇੱਕ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ ਸੁਦਾਈ ਹੋ ਗਿਆ, ਪਾਗਲ ਹੋ ਗਿਆ। ਪੰਕਤੀਆਂ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ। ਇਹ ਰੱਬੀ ਇਸ਼ਕ, ਰੱਬੀ ਪਿਆਰ, ਚਾਹੇ ਦੁਨਿਆਵੀ ਹੈ ਚਾਹੇ ਰੱਬ ਦਾ ਹੈ, ਮਨੁੱਖ ਨੂੰ ਅਕਲ ਤੋਂ ਅੱਗੇ ਕਰ ਦਿੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾ ਏ ਬਿਦੇ। ਦੇਣਾ ਹੈ ਤੇ ਐ ਮੇਰੇ ਗੁਰੂ ਉਹ ਅੱਖਾਂ ਦੇ ਜਿਹਦੇ ਨਾਲ ਪ੍ਰਮਾਤਮਾ ਦਿਖਾਈ ਦਿੰਦਾ, ਇਹਨਾਂ ਨੂੰ ਮੈਂ ਕੀ ਕਰਾਂ, ਮੈਨੂੰ ਅਨੁਭਵ ਪ੍ਰਕਾਸ਼ ਦੇ। ਸਿਰ ਦੇ ਚ ਉਹ ਪਿਆਰ ਦੇ ਕਿ ਇੱਕ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ ਪਾਗਲ ਹੋ ਗਿਆ, ਸੌਦਾਈ ਹੋ ਗਿਆ। ਦਰ ਸਰਮ ਅਜ਼ ਇਸ਼ਕ ਸੌਦਾ ਏ ਬਿਦੇ। ਔਰ ਵਾਕਈ ਨੰਦ ਲਾਲ ਦੇ ਆਖਰੀ ਦਿਨਾਂ 'ਚ ਇੱਕ ਸਰੂਰ ਸੀ, ਇੱਕ ਮਸਤੀ ਸੀ, ਜੋ ਆਮ ਲੋਕਾਂ ਦਾ ਤਾਲਮੇਲ ਬਿਠਾਉਣ ਤੋਂ ਅੱਗੇ ਦੀ ਗੱਲ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਦੇਖਬੇ ਕੋ ਨਾ ਦ੍ਰਿਸ਼ਟ ਨਾ ਦਰਸ ਦਿਖਾਏ ਵੇ ਕੋ, ਕੈਸੇ ਪ੍ਰਿਏ ਦਰਸ਼ਨ ਦੇਖੀਏ ਦਿਖਾਈਏ।
ਹੇ ਗੁਰੂ, ਤੈਨੂੰ ਦੇਖ ਸਕੀਏ ਅੱਖਾਂ ਕੋਈ ਨਹੀਂ, ਤੇ ਜਿਹੜੀਆਂ ਅੱਖਾਂ ਹੈ ਨੇ ਇਹਦੇ ਨਾਲ ਤੇ ਤੂੰ ਦਿਖਾਈ ਨਹੀਂ ਦਿੰਦਾ। ਇਹਨਾਂ ਅੱਖਾਂ ਨਾਲ ਵੇਖੋਗੇ ਰੁਮਾਲੇ ਨੇ, ਪੀੜਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ, ਫਿਰ ਬੀੜ ਦੇ ਉੱਤੇ ਲਿਖੇ ਹੋਏ ਅੱਖਰ ਨੇ। ਪਰ ਅਨੁਭਵ ਦੀ ਅੱਖ, ਉਸ ਤੀਸਰੀ ਅੱਖ ਨਾਲ ਵੇਖੋਗੇ, ਇੱਕ ਇੱਕ ਅੱਖਰ ਦੇ ਚ ਰੱਬੀ ਜੋਤ ਹੈ, ਖਸਮ ਦੇ ਬੋਲ ਨੇ, ਅੰਮ੍ਰਿਤ ਰਸ ਹੈ, ਗਿਆਨ ਭਰਪੂਰ ਹੈ। ਇਹ ਅੱਖ ਕਿਸੇ ਕਿਸੇ ਕੋਲ ਹੁੰਦੀ ਹੈ, ਕਿਸੇ ਕਿਸੇ ਕੋਲ ਹੁੰਦੀ। ਦੇਖਬੇ ਕੋ ਨਾ ਦ੍ਰਿਸ਼ਟ ਨਾ ਦਰਸ ਦਿਖਾਏ ਕੋ, ਕੈਸੇ ਪ੍ਰਿਏ ਦਰਸ਼ਨ ਦੇਖੀਏ ਦਿਖਾਈਏ। ਕਹਿਬੇ ਕੋ ਨਾ ਸੁਰਤ ਨਾ ਸਰਵਨ ਸੁਨਬੇ ਕੋ, ਕੈਸੇ ਪ੍ਰਿਏ ਨਿਧ ਗੁਣ ਸੁਨੀਏ ਸੁਨਾਈਏ। ਹੇ ਪ੍ਰਭੂ, ਮੇਰੇ ਕੋਲ ਉਹ ਬੋਲ ਕੋਈ ਨਹੀਂ ਜੋ ਤੇਰੇ ਕੰਨਾਂ ਤੱਕ ਪਹੁੰਚਾ ਸਕਾਂ, ਕਿਉਂਕਿ ਜ਼ਬਾਨ ਹੀ ਕੋਈ ਨਹੀਂ, ਜ਼ਬਾਨ ਹੀ ਕੋਈ ਨਹੀਂ। ਤੇਰੇ ਬੋਲਾਂ ਨੂੰ ਸੁਣ ਸਕਾਂ, ਮੇਰੇ ਕੋਲ ਕੰਨ ਹੀ ਕੋਈ ਨਹੀਂ। ਕਬੂਲ ਪਏ ਕਰਦੇ। ਮਨੁੱਖ ਦੇ ਕੰਨ ਪੁੱਤਰ ਨੂੰ ਸੁਣ ਸਕਦੇ ਨੇ, ਮਿੱਤਰ ਨੂੰ ਸੁਣ ਸਕਦੇ ਨੇ, ਪਤਨੀ ਨੂੰ ਸੁਣ ਸਕਦੇ ਨੇ, ਪਤੀ ਨੂੰ ਸੁਣ ਸਕਦੇ ਨੇ, ਗੁਰੂ ਨੂੰ ਕਿੱਥੇ ਸੁਣਦੇ ਨੇ? ਪੁੱਤਰ ਦੀ ਗਲਤ ਗੱਲ ਵੀ ਮੰਨ ਲੈਂਦੇ ਨੇ, ਗੁਰੂ ਦੀ ਜਾਇਜ਼ ਵੀ ਨਹੀਂ ਮੰਨਦੇ। ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਲੈਣਗੇ, ਗੁਰੂ ਦੇ ਕਹਿਣੇ ਤੇ ਅੰਮ੍ਰਿਤ ਵੀ ਨਹੀਂ ਛਕਣਗੇ। ਤਾਂ ਮਿੱਤਰ ਦੀ ਸੁਣੀਏ, ਗੁਰੂ ਦੀ ਨਹੀਂ ਸੁਣੀ। ਪੁੱਤਰ ਦੀ ਸੁਣੀਏ, ਗੁਰੂ ਦੀ ਨਹੀਂ ਸੁਣੀ। ਇਸ ਨੂੰ ਇਸ ਤਰ੍ਹਾਂ ਲਓ, ਜਿਸ ਦੀ ਮਨੁੱਖ ਸੁਣਦਾ ਹੈ ਬਸ ਉਸ ਵਾਸਤੇ ਇਹਦੇ ਕੋਲ ਕੰਨ ਹਨ, ਜਿਹਦੀ ਸੁਣਦਾ ਹੀ ਨਹੀਂ ਉਹਦੇ ਵਾਸਤੇ ਇਹਦੇ ਕੋਲ ਕੰਨ ਕੋਈ ਨਹੀਂ। ਇਸ ਤਰ੍ਹਾਂ ਸਮਝੋ। ਕਹਿਬੇ ਕੋ ਨਾ ਸੁਰਤ ਨਾ ਸਰਵਨ ਸੁਨਬੇ ਕੋ, ਕੈਸੇ ਪ੍ਰਿਏ ਨਿਧ ਗੁਣ ਸੁਨੀਏ ਸੁਨਾਈਏ। ਹੇ ਪ੍ਰਭੂ, ਤੈਨੂੰ ਕਿਵੇਂ ਦੇਖਾਂ, ਮੇਰੇ ਕੋਲ ਅੱਖਾਂ ਹੀ ਕੋਈ ਨਹੀਂ। ਤੈਨੂੰ ਕਿਵੇਂ ਸੁਣਾਂ, ਮੇਰੇ ਕੋਲ ਕੰਨ ਵੀ ਕੋਈ ਨਹੀਂ। ਇਹਦਾ ਇਹ ਮਤਲਬ ਨਹੀਂ ਕੰਨ ਤੇ ਜ਼ਬਾਨ ਨਹੀਂ ਹੈ, ਹੈਗੇ ਨੇ, ਪਰ ਜ਼ਬਾਨ ਕੋਲ ਉਹ ਬੋਲ ਕੋਈ ਨਹੀਂ ਜੋ ਤੇਰੇ ਤੱਕ ਪਹੁੰਚ ਸਕਣ। ਕਈਆਂ ਦੇ ਕੋਲ ਬੋਲ ਸਿਰਫ ਪਰਿਵਾਰ ਦੇ ਵਿੱਚ ਚੱਲਦੇ ਨੇ, ਪੜੋਸੀ ਤੱਕ ਵੀ ਨਹੀਂ ਚੱਲਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਈਆਂ ਦੇ ਬੋਲ ਆਪਣੀ ਬਿਰਾਦਰੀ 'ਚ ਚੱਲਦੇ ਨੇ, ਉਹ ਮੰਨ ਲੈਂਦਾ। ਹੁਕਮਰਾਨ ਜਿਸ ਨੂੰ ਕਹਿੰਦੇ ਨੇ ਚੋਟੀ ਦਾ, ਉਹਦਾ ਬੋਲ ਆਪਣੇ ਦੇਸ਼ ਦੇ ਵਿੱਚ ਵੀ ਚੱਲਦਾ, ਜੋ ਕਹਿ ਦਿੱਤਾ ਮੰਨਣਾ ਪੈਂਦਾ। ਕਿਸੇ ਦਾ ਬੋਲ ਸਿਰਫ ਪਰਿਵਾਰ ਤੱਕ ਚੱਲਦਾ, ਬਾਹਰ ਨਹੀਂ ਚੱਲਦਾ। ਕਿਸੇ ਦਾ ਬੋਲ ਸਭਾ ਦੇ ਵਿੱਚ ਚੱਲਦਾ ਹੈ, ਪਿੰਡ ਦੇ 'ਚ ਚੱਲਦਾ ਹੈ, ਸ਼ਹਿਰ ਦੇ 'ਚ ਚੱਲਦਾ ਹੈ, ਕਿਸੇ ਦਾ ਬੋਲ ਸਾਰੇ ਮੁਲਕ ਦੇ 'ਚ ਚੱਲਦਾ ਹੈ। ਪਰ ਦੁਨੀਆ ਦੇ 'ਚ ਇਸ ਤਰ੍ਹਾਂ ਦੇ ਵੀ ਲੋਕ ਨੇ, ਜਾਂ ਕਾ ਕਿਹਾ ਦਰਗਹਿ ਚਲੇ, ਜਿਹਦਾ ਬੋਲ ਦਰਗਾਹ ਦੇ 'ਚ ਵੀ ਚੱਲਦਾ ਹੈ, ਪਰਮਾਤਮਾ ਤੱਕ ਚੱਲਦਾ ਹੈ, ਪਰਮਾਤਮਾ ਵੀ ਸੁਣਦਾ ਹੈ ਤੇ ਪਰਮਾਤਮਾ ਵੀ ਮੰਨਦਾ ਹੈ। ਜਿਤਨੀ ਦਿਲ ਦੀ ਗਹਿਰਾਈ 'ਚੋਂ ਗੱਲ ਨਿਕਲੇਗੀ, ਉਹ ਗੱਲ ਉਤਨੀ ਉੱਚੀ ਪਹੁੰਚ ਜਾਏਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਸਮਾਪਤੀ ਕਰਾਂ। ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਦੇ 'ਚ ਲੈ ਜਾਣੀਆਂ ਪੈਣਗੀਆਂ। ਜਿਸ ਦਰਖਤ ਨੇ ਆਪਣੀਆਂ ਜੜ੍ਹਾਂ ਨੂੰ ਪਾਤਾਲ ਤੱਕ ਨਹੀਂ ਪਹੁੰਚਾਇਆ, ਉਹ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਨਹੀਂ ਲੈ ਜਾ ਸਕਦਾ। ਗੁਰੂ ਦਾ ਸ਼ਬਦ ਦਿਲ ਦੀ ਗਹਿਰਾਈ ਦੇ 'ਚ ਨਹੀਂ ਗਿਆ ਤਾਂ ਜ਼ਬਾਨ ਚੋਂ ਨਿਕਲਿਆ ਹੋਇਆ ਸ਼ਬਦ ਪਰਮਾਤਮਾ ਤੱਕ ਪਹੁੰਚਣਾ ਹੀ ਨਹੀਂ, ਪਹੁੰਚਦਾ ਹੀ ਨਹੀਂ। ਜਾਂ ਕਾ ਕਿਹਾ ਦਰਗਹਿ ਚਲੇ। ਦੁਨੀਆ 'ਚ ਇਸ ਤਰ੍ਹਾਂ ਦੇ ਮਨੁੱਖ ਵੀ ਨੇ ਜਿਨ੍ਹਾਂ ਦਾ ਮੋਹ ਪਰਮਾਤਮਾ ਦੀ ਦਰਗਾਹ ਦੇ 'ਚ ਵੀ ਚੱਲਦਾ ਹੈ, ਪਰਮਾਤਮਾ ਵੀ ਉਹਨਾਂ ਦੇ ਬੋਲ ਨੂੰ ਨਹੀਂ ਠੁਕਰਾਉਂਦਾ। ਕਈਆਂ ਦੇ ਬੋਲ ਤੇ ਆਪਣੇ ਪੁੱਤਰ ਤੱਕ ਵੀ ਨਹੀਂ ਪਹੁੰਚਦੇ, ਪੁੱਤਰ ਵੀ ਠੁਕਰਾ ਦਿੰਦਾ। ਕਈਆਂ ਦੇ ਬੋਲ ਤੇ ਆਪਣੇ ਪਰਿਵਾਰ ਦੇ 'ਚ ਵੀ ਨਹੀਂ ਚੱਲਦੇ, ਪਤੀ ਠੁਕਰਾ ਦਿੰਦਾ, ਪਤਨੀ ਠੁਕਰਾ ਦਿੰਦੀ ਹੈ, ਘਰ ਦੇ 'ਚ ਵੀ ਨਹੀਂ ਚੱਲਦੇ। ਕਈਆਂ ਦੇ ਬੋਲ ਪਰਮਾਤਮਾ ਦੇ ਘਰ ਦੇ ਚੱਲਦੇ, ਪ੍ਰਭੂ ਤੱਕ ਚੱਲਦੇ ਨੇ। ਭਾਈ ਸਾਹਿਬ ਕਹਿੰਦੇ ਨੇ, ਤੇਰੇ ਤੱਕ ਬੋਲ ਪਹੁੰਚਾ ਸਕਾਂ ਆਪਣੇ ਕੋਲ ਜ਼ਬਾਨ ਕੋਈ ਨਹੀਂ, ਤੇਰੇ ਬੋਲ ਸੁਣ ਸਕੀਏ ਸਾਡੇ ਕੋਲ ਕੰਨ ਵੀ ਨਹੀਂ ਹੈ। ਕਹਿਬੇ ਕੋ ਨਾ ਸੁਰਤ ਨਾ ਸਰਵਨ ਸੁਨਬੇ ਕੋ, ਕੈਸੇ ਪ੍ਰਿਏ ਨਿਧ ਗੁਣ ਸੁਨੀਏ ਸੁਨਾਈਏ। ਮਨ ਮੇ ਗੁਰਮਤ ਗੁਰਮਤ ਮੇ ਨਾ ਮਨ, ਨਿਹਚਲ ਹੋਏ ਕੈਸੇ ਉਨ ਮਨ ਲਿਵ ਲਾਈਏ। ਹੇ ਪ੍ਰਭੂ, ਜਿਹੋ ਜਿਹੀਆਂ ਦੇ ਮੇਰੇ ਵਿਚਾਰ ਨੇ, ਮੇਰੀ ਮਤ ਹੈ, ਇਹ ਤੈਨੂੰ ਕਬੂਲ ਨਹੀਂ ਹੈ। ਤੇ ਜੋ ਤੇਰੀ ਮਤ ਹੈ, ਜੋ ਤੇਰੇ ਵਿਚਾਰ ਨੇ, ਮੈਨੂੰ ਕਬੂਲ ਨਹੀਂ ਨੇ। ਤਾਂ ਸੰਬੰਧ ਕਿਵੇਂ ਜੁੜੇ, ਕਿਸ ਤਰ੍ਹਾਂ ਜੁੜੇ? ਵਿਚਾਰਾਂ ਦੀ ਸਾਂਝ ਹੀ ਤੇ ਪਿਆਰ ਨੂੰ ਜਨਮ ਦਿੰਦੀ ਹੈ। ਹੇ ਗੁਰੂ, ਜੋ ਤੇਰੀ ਸੋਚਣੀ ਹੈ, ਜੋ ਤੇਰੀ ਮਤ ਹੈ, ਮੈਨੂੰ ਕਬੂਲ ਨਹੀਂ, ਮੈਂ ਨਹੀਂ ਮੰਨਦਾ। ਤੇ ਜੋ ਮੇਰੀ ਮਤ ਹੈ ਤੈਨੂੰ ਕਬੂਲ ਨਹੀਂ, ਤੂੰ ਨਹੀਂ ਮੰਨਦਾ। ਤੋ ਸੰਬੰਧ ਕਿਵੇਂ ਜੁੜੇ? ਪਹਿਲੇ ਵਿਚਾਰ ਟਕਰਾਉਂਦੇ ਹੁੰਦੇ ਨੇ, ਫਿਰ ਤਕਰਾਰ ਖੜੀ ਹੋ ਜਾਂਦੀ ਹੈ। ਪਹਿਲੇ ਵਿਚਾਰ ਟਕਰਾਉਂਦੇ ਨੇ, ਫਿਰ ਦੁਸ਼ਮਣੀ ਖੜੀ ਹੋ ਜਾਂਦੀ ਹੈ, ਫਿਰ ਤਲਵਾਰ ਉੱਠ ਬੈਠਦੀ ਹੈ। ਮਨ ਮੇ ਗੁਰਮਤ ਗੁਰਮਤ ਮੇ ਨਾ ਮਨ, ਨਿਹਚਲ ਹੋਏ ਕੈਸੇ ਉਨ ਮਨ ਲਿਵ ਲਾਈਏ। ਅੰਗ ਅੰਗ ਭੰਗ ਰੰਗ ਰੂਪ ਕੁਲਹੀਨ ਦੀਨ, ਕੈਸੇ ਬਹੁ ਨਾਇਕ ਕੀ ਨਾਇਕਾ ਕਹਾਈਏ। ਇਹ ਪ੍ਰਭੂ, ਅੰਗ ਅੰਗ ਟੁੱਟੇ ਹੋਏ ਨੇ, ਨਾ ਪੈਰ ਨਾ ਹੱਥ ਨਾ ਕੰਨ ਨਾ ਅੱਖਾਂ ਨਾ ਜ਼ਬਾਨ।
ਤੂੰ ਕਿਵੇਂ ਤੇਰੇ ਦਰਸ਼ਨ ਹੋਵੇ, ਕਿਵੇਂ ਤੇਰੇ ਬੋਲ ਸੁਣੀਏ? ਮਨੁੱਖ ਦੇ ਕੋਲ ਕੰਨ ਹਨ, ਪਰਿਵਾਰ ਨੂੰ ਸੁਣ ਸਕਦੇ ਨੇ, ਸੰਸਾਰ ਨੂੰ ਸੁਣ ਸਕਦੇ ਨੇ, ਗੰਦੇ ਗੀਤ ਵੀ ਸੁਣ ਸਕਦੇ ਨੇ। ਇਹ ਗੁਰੂ ਨਾਨਕ ਨੂੰ ਨਹੀਂ ਸੁਣ ਸਕਦੇ, ਇਹ ਪ੍ਰਭੂ ਨੂੰ ਨਹੀਂ ਸੁਣ ਸਕਦੇ। ਮਨੁੱਖ ਦੇ ਕੋਲ ਜ਼ਬਾਨ ਹੈ, ਆਪਣੇ ਬੋਲ ਪਤਨੀ ਤੱਕ ਪਹੁੰਚਾ ਸਕਦੇ ਨੇ, ਪਤੀ ਤੱਕ ਪਹੁੰਚਾ ਸਕਦੇ ਨੇ, ਪੁੱਤਰਾਂ ਤੱਕ ਪਹੁੰਚਾ ਸਕਦੇ ਨੇ, ਮਿੱਤਰਾਂ ਤੱਕ ਪਹੁੰਚਾ ਸਕਦੇ ਨੇ। ਜ਼ਬਾਨ ਦੇ ਚੋਂ ਸਤਿਆ ਕੋਈ ਨਹੀਂ, ਬੋਲ ਪ੍ਰਭੂ ਤੱਕ ਪਹੁੰਚਾਉਣ, ਪ੍ਰਭੂ ਤੱਕ ਪਹੁੰਚਾਉਣ। ਹੁਣ ਧੰਨ ਗੁਰੂ ਅਰਜਨ ਦੇਵ ਜੀ ਦਾ ਬੋਲ ਫਿਰ ਸੁਣਾ ਕੇ ਬਾਕੀ ਖੁਲਾਸਾ ਕੱਲ੍ਹ ਕਰਕੇ ਸਮਾਪਤੀ ਕਰਾਂਗੇ। ਸਤਿਗੁਰ ਕਹਿੰਦੇ ਨੇ, ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੋ ਅੰਗੁਰੀਆ। ਹੇ ਸੁੱਖਾਂ ਦੇ ਸਾਗਰ, ਹੇ ਬ੍ਰਹਮ ਸਰੂਪ ਪਰਮਾਤਮਾ, ਮੇਰੀ ਬਾਂਹ ਪਕੜ। ਕਿਉਂ? ਮੈਂ ਤੇਰੇ ਮਾਰਗ ਤੇ ਚੱਲ ਤੇ ਪਿਆ, ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਚੱਲਣਾ ਸਿੱਖਿਆ। ਕਿਤਨਾ ਕੁ ਚੱਲੇਗਾ, ਕਿਤਨਾ ਕੁ ਚੱਲੇਗਾ? ਇੱਕ ਕਦਮ, ਦੋ ਕਦਮ ਗਿਰੇਗਾ। ਸਤਸੰਗ ਕਰੇਗਾ, ਕੁਸੰਗਤ ਕਰੇਗਾ, ਬਾਣੀ ਪੜ੍ਹੇਗਾ, ਗੰਦੇ ਗੀਤ ਵੀ ਅਲਾਪੇਗਾ, ਦਾਨ ਵੀ ਕਰੇਗਾ, ਬੇਈਮਾਨੀ ਵੀ ਕਰੇਗਾ। ਚਲੇਗਾ, ਗਿਰੇਗਾ, ਚਲੇਗਾ, ਗਿਰੇਗਾ। ਹੇ ਪ੍ਰਭੂ, ਗਿਰਨ ਤੋਂ ਮੈਨੂੰ ਬਚਾ, ਮੇਰੀ ਬਾਂਹ ਪਕੜ, ਚੱਲ ਸਕਾਂ। ਤੇ ਧਿਆਨ ਜਿਸ ਦਾ ਚੱਲਿਆ ਹੀ ਨਾ ਹੋਵੇ, ਇੱਕ ਕਦਮ ਵੀ ਨਾ ਚੱਲਿਆ ਹੋਵੇ, ਉਹ ਅਜੇ ਨਹੀਂ ਚੱਲਿਆ। ਜਿਹਦੀ ਜ਼ਬਾਨ ਨੇ ਅਜੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਹੀ ਨਹੀਂ ਸ਼ੁਰੂ ਕੀਤਾ, ਉਹਨੂੰ ਅਜੇ ਬੋਲਣਾ ਨਹੀਂ ਆਇਆ। ਕੀਰਤਨ ਸੁਣ ਕੇ, ਬਾਣੀ ਪੜ੍ਹਦਿਆਂ ਸੁਣ ਕੇ ਇਹਨੂੰ ਅਜੇ ਰਸ ਨਹੀਂ ਆ ਰਿਹਾ, ਤੇ ਇਸ ਨੇ ਅਜੇ ਕੋਈ ਸੁਣਨਾ ਵੀ ਸ਼ੁਰੂ ਨਹੀਂ ਕੀਤਾ, ਇਹਦੇ ਕੰਨਾਂ ਨੇ ਨਹੀਂ ਸ਼ੁਰੂ ਕੀਤਾ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੋਲ ਫਿਰ ਸਰਵਨ ਕਰੋ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੋ ਅੰਗੁਰੀਆ, ਸਰਵਨ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟੁਤ ਪਿੰਗੁਰੀਆ। ਤੇਰੇ ਦੁਆਰ ਦੇ ਉੱਤੇ ਇੱਕ ਪੁਕਾਰ ਕਰ ਰਿਹਾ ਹੈ, ਜਿਹਦੇ ਕੋਲ ਅੱਖਾਂ ਵੀ ਕੋਈ ਨਹੀਂ, ਕੰਨ ਵੀ ਕੋਈ ਨਹੀਂ, ਜ਼ਬਾਨ ਵੀ ਕੋਈ ਨਹੀਂ, ਪੈਰ ਵੀ ਕੋਈ ਨਹੀਂ, ਪਿੰਗਲਾ ਹੈ। ਤੇਰੇ ਦਰ ਤੇ ਖੜਾ ਹੈ, ਫਰਿਆਦ ਪਿਆ ਕਰਦਾ ਹੈ। ਤੈਨੂੰ ਵੇਖ ਸਕੀਏ ਅੱਖਾਂ ਕੋਈ ਨਹੀਂ, ਸੁਣ ਸਕੀਏ ਕੰਨ ਕੋਈ ਨਹੀਂ, ਬੋਲ ਸਕੀਏ ਜ਼ਬਾਨ ਕੋਈ ਨਹੀਂ, ਚੱਲ ਸਕੀਏ ਪੈਰ ਕੋਈ ਨਹੀਂ। ਇਹ ਇੱਕ ਅੰਗਹੀਣ, ਇਹ ਪ੍ਰਭੂ ਤੇਰੇ ਦਰ ਤੇ ਖੜਾ ਹੈ, ਫਰਿਆਦ ਕਰ ਰਿਹਾ ਹੈ, ਪੁਕਾਰ ਕਰ ਰਿਹਾ ਹੈ, ਤੂੰ ਮੇਰੀ ਪੁਕਾਰ ਸੁਣ। ਤੇ ਜਿਹਦੀ ਪੁਕਾਰ ਸੁਣ ਲਈ, ਉਹਨੂੰ ਵੇਖਣਾ ਆ ਜਾਂਦਾ, ਬੋਲਣਾ ਆ ਜਾਂਦਾ, ਸੁਣਨਾ ਆ ਜਾਂਦਾ, ਚੱਲਣਾ ਆ ਜਾਂਦਾ, ਜੁੜਨਾ ਆ ਜਾਂਦਾ, ਜੋੜਨਾ ਆ ਜਾਂਦਾ। ਉਹਦੇ ਫਿਰ ਕੁਝ ਲੱਛਣ ਹੁੰਦੇ ਨੇ, ਉਹ ਸਤਿਗੁਰਾਂ ਨੇ ਦੱਸੇ ਨੇ, ਮੈਂ ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗਾ। ਤੇ ਫਿਰ ਸਤਿਗੁਰ ਸਿਹਤ ਬਖਸ਼ਣ, ਸਮਾਂ ਬਣਾਉਣ, ਸੰਜੋਗ ਬਣਾਉਣ, ਅਗਸਤ ਦੇ ਮਹੀਨੇ 'ਚ ਫਿਰ ਤੁਹਾਡੇ ਚਰਨ ਪਰਸਾਂਗੇ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ।